ਆਹ ਦੇਖੋ, ਆ ਪੈਰਾ ਕਰਾਟੇ ਗੇਮ ਖੇਡਦਾ ਹੋਇਆ ਤਰੁਣ, ਆ ਦੇਸ਼ ਦਾ ਤਿਰੰਗਾ ਵਿਕਟਰੀ ਦਾ ਸਾਈਨ ਬਣਾਉਂਦੇ ਹੋਏ ਤਰੁਣ, ਆ ਦੇਸ਼ ਦਾ, ਪੰਜਾਬ ਦਾ, Hindustan ਦਾ ਨਾਮ ਰੋਸ਼ਨ ਕਰਦਾ ਹੋਇਆ ਦੂਸਰੇ ਮੁਲਕ 'ਚ ਤਰੁਣ। ਤਰੁਣ ਸ਼ਰਮਾ ਪੰਜਾਬ ਦਾ ਨਹੀਂ, Hindustan ਦਾ ਇਕਲੌਤਾ ਪੈਰਾ ਕਰਾਟੇ ਦਾ ਪਲੇਅਰ। ਫਿਰ ਕਹਿੰਦੇ ਆ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਕਿਉਂ ਜਾਂਦੇ ਪਏ ਆ? ਫਿਰ ਕਹਿੰਦੇ ਪੰਜਾਬ ਦੇ ਨੌਜਵਾਨ ਅੱਜ ਬੇਰੋਜ਼ਗਾਰ ਹੈ ਸਾਹਿਬ, ਬੇਰੋਜ਼ਗਾਰ ਹੈ।
ਇੰਡੀਆ ਤੇ ਪੰਜਾਬ ਦਾ ਮੈਂ ਇਕਲੌਤਾ ਖਿਡਾਰੀ ਹਾਂ ਜਿਹਨੇ ਅਠਾਰਾਂ ਮੈਡਲ ਇਸ ਕੰਟਰੀ ਨੂੰ ਦਿੱਤੇ ਨੇ, ਇਸ ਸਟੇਟ ਦੀ ਝੋਲੀ ਪਾਏ ਨੇ। ਸੋ ਇਹਨਾਂ 'ਚੋਂ ਪਿਛਲੀ ਪਿਛਲੇ ਸਾਲ ਤੋਂ ਹੁਣ ਤੱਕ ਮੇਰੇ ਨਾਲ ਤਿੰਨ ਵਾਰ ਸਰਕਾਰ ਦੇ ਧੱਕਾ ਕਰਿਆ। ਜਦ ਮੈਂ ਏਸ਼ੀਆ 'ਚੋਂ ਖੇਡ ਕੇ ਆਉਣਾ ਤਾਂ ਮੈਨੂੰ ਇੱਕ ਲੈਟਰ ਆਉਂਦਾ ਜਿਹਦੇ ਵਿੱਚ ਡਾਇਰੈਕਟਰ ਸਪੋਰਟਸ ਆਫ ਪੰਜਾਬ ਵੱਲੋਂ ਤਿੰਨ ਡਿਪਾਰਟਮੈਂਟ ਨੂੰ ਸਿੱਧਾ ਸਿੱਧਾ ਲਿਖਿਆ ਜਾਂਦਾ ਹੈ ਕਿ ਗੌਰਮੈਂਟ ਦੇ ਅਧੀਨ ਇਸ ਨੂੰ ਕਿਤੇ ਨਾ ਕਿਤੇ ਸਰਕਾਰੀ ਜੋਬ ਲਈ ਐਡਜਸਟ ਕੀਤਾ ਜਾਵੇ। ਅੱਜ ਇੱਕ ਸਾਲ ਹੋ ਗਿਆ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਮੇਰਾ ਲੈਟਰ ਕਿੱਥੇ ਹੈ।
ਹਾਂਜੀ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ ਤੁਸੀਂ ਡੀਸੀ ਆਫਿਸ ਪਹੁੰਚੇ ਹੈਗੇ ਹੋ?
ਦੋਸਤ, ਡੀਸੀ ਆਫਿਸ ਇੱਕ ਇੱਕ ਐਸੀ ਜਗ੍ਹਾ ਵੈ ਜਿੱਥੇ ਮੈਂ ਇਹ ਕਹੂੰਗਾ ਕਿ ਜਿਵੇਂ ਪਿੰਡ ਦੀ ਪੰਚਾਇਤ ਹੁੰਦੀ ਹੈ ਨਾ, ਇਹ ਸਾਡੇ ਲੁਧਿਆਣੇ ਸ਼ਹਿਰ ਦੀ ਪੰਚਾਇਤ ਹੈ। ਡੀਸੀ ਆਫਿਸ ਕਹਿੰਦੇ ਕਿ ਡੀਸੀ ਸ਼ਹਿਰ ਦੀ ਮਾਂ ਹੁੰਦਾ ਵਾ, ਡੀਸੀ ਇਹ ਕਿਹਾ ਜਾਂਦਾ ਵਾ। ਅੱਜ ਅਸੀਂ ਇੱਥੇ ਪਹੁੰਚੇ ਹਾਂ ਖੰਨੇ ਦੇ ਇੱਕ ਐਸੇ ਨੌਜਵਾਨ, ਖੰਨੇ ਦਾ ਨਹੀਂ ਮੈਂ ਕਹੂੰਗਾ ਉਹਨੂੰ, ਮੈਂ ਖੰਨੇ ਦਾ ਨਹੀਂ ਕਹੂੰਗਾ, ਮੈਂ ਉਹਨੂੰ ਮੇਰੇ ਪੰਜਾਬ ਦਾ ਨੌਜਵਾਨ ਕਹੂੰਗਾ, ਮੇਰੇ ਪੰਜਾਬ ਦਾ, ਜਿਹਦਾ ਨਾਮ ਹੈ ਤਰੁਣ ਸ਼ਰਮਾ, ਜਿਹੜਾ ਪਹਿਚਾਣ ਦਾ ਮੁਹਤਾਜ ਨਹੀਂ ਹੈ, ਜਿਹੜਾ ਕਸੂਰ ਸਿਰਫ ਇੰਨਾ ਵੈ ਕਿ ਉਹਨੇ ਗਰੀਬ ਘਰ 'ਚ ਜਨਮ ਲਿੱਤਾ, ਜਿਹਦਾ ਕਸੂਰ ਇਹ ਹੈ ਕਿ ਉਹ ਖੰਨਾ ਦੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਰੇਹੜੀ ਲਾਉਂਦਾ ਵੈ। ਉਹਦੇ ਪਿਓ ਦਾ ਸੁਪਨਾ ਸੀ ਮੇਰਾ ਪੁੱਤਰ ਪੂਰੇ ਦੇਸ਼ 'ਚ ਮੇਰਾ ਨਾਮ ਰੋਸ਼ਨ ਕਰੇ। ਉਹਦੇ ਪੁੱਤਰ ਨੇ ਤਾਂ ਸੁਪਨਾ ਪੂਰਾ ਕਰਕੇ ਦਿਖਾਇਆ ਔਰ ਹੁਣ ਤੱਕ ਦਿਖਾਉਂਦਾ ਪਿਆ ਵੈ। ਸ਼ਾਇਦ ਹੀ ਕੋਈ ਕੰਟਰੀ ਹੋਵੇ ਜਿੱਥੇ ਤਰੁਣ ਨੇ ਜਾ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ ਗੋਲਡ ਮੈਡਲ ਨਾ ਹਾਸਲ ਕੀਤਾ ਹੋਵੇ। ਇੱਕ ਨਹੀਂ, ਦੋ ਨਹੀਂ, ਅਠਾਰਾਂ ਨੈਸ਼ਨਲ ਔਰ ਇੰਟਰਨੈਸ਼ਨਲ ਪੈਰਾ ਕਰਾਟੇ ਦਾ, ਪੰਜਾਬ ਦਾ ਨਹੀਂ Hindustan ਦਾ, Hindustan ਦਾ ਇਕਲੌਤਾ ਪਲੇਅਰ ਤਰੁਣ ਸ਼ਰਮਾ ਖੰਨੇ ਦੀ ਸਬਜ਼ੀ ਮੰਡੀ 'ਚ ਰੇਹੜੀ ਲਾਉਣ ਤੇ ਮਜਬੂਰ। ਮੈਂ ਹੈਰਾਨ ਹੁੰਨਾ ਵਾ ਕਿ ਸਰਕਾਰਾਂ ਸਰਕਾਰਾਂ ਕਈ ਆਈਆਂ, ਕਈ ਗਈਆਂ, ਸਭ ਨੇ ਤਰੁਣ ਸ਼ਰਮੇ ਨੂੰ ਜਾ ਕੇ ਲੋਲੀਪੌਪ ਦਿੱਤਾ ਕਿ ਅਸੀਂ ਖੜੇ ਆ, ਤੇਰਾ ਬਣਦਾ ਹੱਕ ਦੇਵਾਂਗੇ, ਨੌਕਰੀ ਦੇਵਾਂਗੇ, ਲੇਕਿਨ ਕਿਸੇ ਨੇ ਉਹਨੂੰ ਪੁੱਛਿਆ ਤੱਕ ਨਹੀਂ ਸਿਵਾਏ ਫੋਟੋ ਸੈਸ਼ਨ ਕਰਵਾਉਣ ਦੇ, ਫੋਟੋਆਂ ਕਰਵਾਉਣ ਦੇ। ਮੈਂ ਉਸ ਮਾਂ ਦੇ ਪੁੱਤ ਨੂੰ ਜਿਹਦਾ ਨਾਮ ਕਰਨ ਔਜਲਾ ਹੈ, ਉਸ ਪੰਜਾਬ ਦੇ ਲਾਲ ਨੂੰ ਧੰਨ ਹੈ ਉਹ ਮਾਂ ਜਿਹਨੇ ਕਰਨ ਔਜਲਾ ਵਰਗਾ ਪੁੱਤ ਜੰਮਿਆ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਦਸ ਰੁਪਈਏ ਨਹੀਂ ਦਿੰਦਾ, ਉਹਨੇ ਨੌਂ ਲੱਖ ਰੁਪਏ ਦਾ ਇਸ ਇਸ ਤਰੁਣ ਸ਼ਰਮੇ ਦਾ ਕਰਜ਼ਾ ਉਤਾਰਿਆ। ਇਹ ਕੰਮ ਇਹ ਕੰਮ ਜਿਹੜਾ ਕਰਨ ਔਜਲੇ ਨੇ ਕੀਤਾ, ਇਹ ਕੰਮ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੇ ਨੁਮਾਇੰਦਿਆਂ ਨੂੰ ਕਰਨਾ ਚਾਹੀਦਾ ਸੀਗਾ। ਸੰਸਦ ਦੇ ਵਿੱਚ ਅਸੀਂ ਆਵਾਜ਼ ਚੱਕਦੇ ਹਾਂ ਕਿ ਅਰਸ਼ਦੀਪ ਸਿੰਘ ਪੰਜਾਬੀ, ਉਹਨੇ ਸਤਾਰਾਂ ਸਤਾਰਾਂ ਵਿਕਟਾਂ ਲਿੱਤੀਆਂ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹਰਮਨ ਕੌਰ ਬਾਰੇ ਜ਼ਿਕਰ ਕਰਦੇ ਹਾਂ ਕਿ ਉਹਨੇ ਇੰਡੀਅਨ ਕ੍ਰਿਕਟ ਦੀ ਕਪਤਾਨ, ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹੋਰ ਵੀ ਪੰਜਾਬ ਦੇ ਖਿਡਾਰੀਆਂ ਦਾ ਨਾਮ ਲੈਂਦੇ ਹਾਂ ਕਿ ਨਾਮ ਰੋਸ਼ਨ ਕੀਤਾ, ਬਿਲਕੁਲ ਕੀਤਾ, ਔਰ ਸਾਨੂੰ ਹਰ ਪੰਜਾਬੀ ਨੂੰ ਫਖਰ ਉਹਨਾਂ ਤੇ ਕਿ ਉਹਨਾਂ ਨਾਮ ਰੋਸ਼ਨ ਕੀਤਾ। ਲੇਕਿਨ ਮੈਂ ਸਰਕਾਰਾਂ ਨੂੰ ਪੁੱਛਦਾ ਵਾਂ ਕਿ ਤੁਸੀਂ ਸੰਸਦ ਦੇ ਵਿੱਚ ਜਾ ਕੇ ਉਹਨਾਂ ਦੇ ਨਾਮ ਉੱਤੇ ਪੰਜਾਬੀ ਪੰਜਾਬੀ ਮਾਣ ਕਰਦੇ ਹੋ, ਕਾਹਦਾ ਮਾਣ ਕਰਦੇ ਹੋ? ਤੁਸੀਂ ਕੀ ਕੀਤਾ ਉਹਨਾਂ ਲਈ? ਤੁਸੀਂ ਕੀ ਕੀਤਾ? ਉਹਨਾਂ ਨੇ ਜਿਹੜੀ ਮਿਹਨਤ ਕੀਤੀ, ਉਹਨਾਂ ਖਿਡਾਰੀਆਂ ਨੇ ਖੁਦ ਕੀਤੀ, ਪੈਸਾ ਲਾਇਆ, ਬਾਹਰ ਗਏ, ਧੱਕੇ ਖਾਦੇ ਖੁਦ। ਕਿੱਥੇ ਆਪਾਂ ਕਿੱਥੇ ਸੀਗੇ? ਆਪਾਂ ਕਿੱਥੇ ਸੀ? ਤਰੁਣ ਵਰਗੇ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਰੁਲਦੇ ਪਏ ਆ, ਧੱਕੇ ਖਾਂਦੇ ਪਏ ਆ। ਕਦੀ ਪੰਜਾਬ ਸਰਕਾਰਾਂ ਨੇ ਇਹੋ ਜਿਹੇ ਨੌਜਵਾਨਾਂ ਨੂੰ ਪੁੱਛਿਆ? ਚਲੋ ਜਿਨ੍ਹਾਂ ਨੇ ਜਿਨ੍ਹਾਂ ਨੂੰ ਨਹੀਂ ਜਾਣਦੇ ਜਾਂ ਜਿਨ੍ਹਾਂ ਦੇ ਅਸੀਂ ਸਰਟੀਫਿਕੇਟ ਨਹੀਂ ਦੇਖੇ ਜਾਂ ਗੇਮ ਨਹੀਂ ਦੇਖੀ, ਸਾਨੂੰ ਸਮਝ ਆਉਂਦੀ ਹੈ। ਪਰ ਇੱਕ ਆਦਮੀ ਪਿਛਲੇ ਕਈ ਸਾਲਾਂ ਤੋਂ, ਕਈ ਸਰਕਾਰਾਂ ਆਈਆਂ ਗਈਆਂ, ਉਹ ਰੋਲਾ ਪਾਉਂਦਾ ਰਹਿ ਗਿਆ ਕਿ ਮੈਂ ਦੇਖੋ ਆ ਦਸ, ਆ ਬਾਰਾਂ, ਪੰਦਰਾਂ, ਹੁਣ ਅਠਾਰਾਂ ਗੋਲਡ ਮੈਡਲ ਇੰਟਰਨੈਸ਼ਨਲ ਜਿੱਤਣ ਵਾਲਾ ਪੈਰਾ ਕਰਾਟੇ ਦਾ ਇਕਲੌਤਾ ਪਲੇਅਰ, ਉਹਨੂੰ ਲੋਲੀਪੋਪ ਦਿੱਤਾ ਗਿਆ, ਨੌਕਰੀ ਦੇਵਾਂਗੇ, ਨੌਕਰੀ ਦੇਵਾਂਗੇ। ਆ ਫੋਟੋ ਮੇਰੇ ਹੱਥ ਵਿੱਚ ਹੈ। ਇਹ ਜਿਹੜੇ ਹੁਣ ਮੰਤਰੀ ਬਣ ਚੁੱਕੇ ਹੋਏ ਹੈ, ਜਿਹੜੇ ਪਹਿਲਾਂ ਸਪੋਰਟਸ ਮਿਨਿਸਟਰ ਸੀ ਮੀਤ ਹਾਇਰ ਸਾਹਿਬ। ਇਹ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਦੋਸਤ, ਇਹ ਉਦੋਂ ਸਰਕਾਰ ਨਹੀਂ ਸੀ। ਇਹ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਵਾਲੇ ਨਾਲ ਜੂਝਦੇ ਪਏ ਆ। ਇਹਨਾਂ ਦੇ ਨਾਲ ਇਹਨਾਂ ਨੇ ਉਸ ਟਾਈਮ ਅਠਾਰਾਂ ਪੰਜਾਬ ਦੇ ਖਿਡਾਰੀਆਂ ਨੂੰ ਬੁਲਾਇਆ ਸੀ, ਉਹਨਾਂ 'ਚ ਤਰੁਣ ਸ਼ਰਮਾ ਵੀ ਸੀਗਾ। ਇੱਥੇ ਹੀ ਇਸੀ ਜਗ੍ਹਾ ਤੇ ਪਾਣੀ ਦੀ ਬੁਛਾਰਾਂ, ਡੰਡੇ ਇਹਨਾਂ ਖਿਡਾਰੀਆਂ ਨੇ ਵੀ ਨਾਲ ਮੀਤ ਹਾਇਰ ਸਾਹਿਬ ਦੇ ਖਾਦੇ ਸੀ। ਇੱਥੇ ਮੀਤ ਹਾਇਰ ਸਾਹਿਬ ਨੇ ਐਲਾਨ ਵੀ ਕੀਤਾ ਸੀ ਕਿ ਮੈਂ ਜਦੋਂ ਸਾਡੀ ਸਰਕਾਰ ਆਏਗੀ, ਇਹਨਾਂ ਨੌਜਵਾਨਾਂ ਨੂੰ ਨੌਕਰੀ ਦੇਵਾਂਗਾ, ਬਣਦਾ ਹੱਕ ਦੇਵਾਂਗਾ। ਅੱਜ ਦੋ ਸਾਲ ਹੋ ਚੁੱਕੇ ਹੋਏ ਆ ਦੋਸਤ, ਦੋ ਸਾਲ ਤੋਂ ਉੱਤੇ ਹੋ ਗਏ ਹੋਏ ਆ, ਲੇਕਿਨ ਕਿਸੇ ਨੇ ਇਹਨਾਂ ਨੂੰ ਪੁੱਛਿਆ ਤੱਕ ਨਹੀਂ। ਉਲਟਾ ਇਹਨਾਂ ਨੂੰ ਕਈ ਇਨਾਮ ਦੀਆਂ ਆ ਚਿੱਠੀਆਂ ਤੇ ਤਰੁਣ ਨੂੰ ਕੋ ਤਰੁਣ ਨੂੰ ਜਾਰੀ ਕੀਤੀਆਂ ਗਈਆਂ ਕਿ ਤੈਨੂੰ ਅਸੀਂ ਇਨਾਮ ਦੇਵਾਂਗੇ। ਫਿਰ ਚਿੱਠੀਆਂ ਇਹਨਾਂ ਨੂੰ ਜਾਰੀ ਕੀਤੀਆਂ ਗਈਆਂ, ਉਹ ਵੀ ਤਰੁਣ ਦੇ ਕੋਲ ਹੈ, ਕਿ ਭਾਈ ਸੱਤਵਾਂ ਨੰਬਰ ਪਾਤਾ ਗਿਆ, ਤੈਨੂੰ ਨੌਕਰੀ ਦੇਵਾਂਗੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ ਇਹ ਚਿੱਠੀਆਂ ਭੇਜੀਆਂ ਗਈਆਂ। ਜਦੋਂ ਤਰੁਣ ਪਹੁੰਚਦਾ ਸੀ ਉੱਥੇ ਤਾਂ ਨੌਕਰੀ ਦੇਣ ਦੀ ਬਜਾਏ ਉਹਨੂੰ ਕਹਿੰਦੇ, ਭਾਈ ਤੂੰ ਇੱਥੇ ਕਰਨ ਕੀ ਆਇਆ? ਤੂੰ ਇੱਥੇ ਕਰਨ ਕੀ ਆਇਆ? ਉਹ ਫਿਰ ਕਿਵੇਂ ਕਿਵੇਂ ਇੱਕ ਖਿਡਾਰੀ ਦਾ, ਜਿੰਦਾ ਪੰਜਾਬ ਦਾ, ਇਸ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਦਾ ਦਿਲ ਨਹੀਂ ਟੁੱਟੂਗਾ ਕਿ ਉਹ ਨਸ਼ਿਆਂ ਵੱਲ ਨਹੀਂ ਜਾਊਗਾ? ਕਿਵੇਂ ਕਿਵੇਂ ਰੋਕ ਲਓਗੇ ਤੁਸੀਂ? ਆਹ ਹਾਲਾਤ ਹੈ ਪੰਜਾਬ 'ਚ ਖਿਡਾਰੀਆਂ ਦੀ, ਆਹ ਹਾਲਾਤ ਹੈ, ਆਹ ਆਲਮ ਹੈ, ਆਹ ਆਲਮ ਹੈ। ਜੇ ਪੰਜਾਬ ਦੇ ਯੂਥ ਨੂੰ ਵਿਦੇਸ਼ਾਂ ਜਾਣ ਤੋਂ ਰੋਕਣਾ ਚਾਹੁੰਦੇ ਹੋ, ਪੰਜਾਬ ਦਾ ਯੂਥ ਪੰਜਾਬ ਦੀ ਬੈਕਬੋਨ ਹੈ, ਸਿਰਫ ਇਲੈਕਸ਼ਨਾਂ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਕਰਨ ਵਾਲੀ ਚੀਜ਼ ਨਹੀਂ ਹੈ। ਅੱਜ ਪੰਜਾਬ ਜਾ ਕੇ ਦੇਖੋ, ਅੱਜ ਮਹੱਲੇ ਮਹੱਲੇ ਜਾ ਕੇ ਦੇਖੋ ਘਰਾਂ ਨੂੰ ਕਿਵੇਂ ਤਾਲੇ ਲੱਗੇ ਹੋਏ ਆ। ਜੇ ਇੱਕ ਮਹੱਲੇ ਦੇ ਵਿੱਚ ਵੀਹ ਮਕਾਨ ਆ, ਦਸਾਂ ਨੂੰ ਤਾਲੇ ਲੱਗੇ ਹੋਏ ਆ, ਕਿਉਂਕਿ ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣਾ ਹੀ ਨਹੀਂ ਚਾਹੁੰਦਾ। ਪੰਜਾਬ ਦੇ ਨੌਜਵਾਨ ਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਔਰ ਭੀਖ ਨਹੀਂ ਮੰਗਦਾ ਸਰਕਾਰੋਂ, ਭੀਖ ਨਹੀਂ ਮੰਗਦਾ ਮੁੰਡਾ, ਆਪਣਾ ਹੱਕ ਬਣਦਾ, ਬਣਦਾ ਹੱਕ।
ਪੈਰਾ ਕਰਾਟੇ ਦਾ ਇਕਲੌਤਾ ਪਲੇਅਰ ਹੋਵੇ, Hindustan ਦਾ ਹੋਵੇ ਔਰ ਪੰਜਾਬ 'ਚ ਇਹੋ ਜਿਹੀ ਹਾਲਤ ਹੋਵੇ, ਜਦੋਂ ਮੈਡਲ ਜਿੱਤ ਕੇ ਜਦੋਂ ਘਰ ਪਰਤੇ ਤਾਂ ਬੱਸ ਤੋਂ ਸਿਰਫ ਉਹਦੇ ਘਰ ਦੇ ਦੋ ਬਹਿਣੇ ਹਾਰ ਲੈ ਕੇ ਖੜੇ ਹੋਣ, ਉਹਦੇ ਸਵਾਗਤ ਲਈ ਕੋਈ ਨਾ ਖੜਿਆ ਹੋਵੇ। ਇਹ ਸ਼ਰਮ ਵਾਲੀ ਗੱਲ ਹੈ ਪੰਜਾਬ ਲਈ, ਪੰਜਾਬੀਅਤ ਲਈ। ਮੈਂ ਫੇਰ ਬੇਨਤੀ ਕਰਾਂਗਾ ਤੁਹਾਡੇ ਸਾਰੇ ਚੈਨਲ ਰਾਹੀਂ ਕਿ ਇਹ ਵੀਡੀਓ ਨੂੰ ਵੀਡੀਓ ਨਾ ਸਮਝਿਓ, ਇਹਨੂੰ ਮੈਕਸਿਮਮ ਸ਼ੇਅਰ ਕਰੋ, ਕਮੈਂਟ ਕਰੋ ਔਰ ਇਹ ਵੀਡੀਓ ਗੁੰਗੀਆਂ ਬਹਿਰੀਆਂ ਅੰਨੀਆਂ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ ਔਰ ਤਰੁਣ ਵਰਗੇ ਨੌਜਵਾਨਾਂ ਦਾ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ। ਮੈਂ ਹੀ ਚਾਹੁੰਦਾ।
ਅੱਜ ਤੁਸੀਂ ਆਪਣਾ ਰੋਸ ਕਿਸ ਤਰੀਕੇ ਨਾਲ ਜ਼ਾਹਿਰ ਕੀਤਾ?
ਮੈਂ ਆਪਣਾ ਰੋਸ ਤੁਹਾਡੇ ਸਾਹਮਣੇ ਹੀ ਹੈ ਬਾਈ, ਆ ਤੁਹਾਡੇ ਸਾਹਮਣੇ ਹੀ ਹੈ। ਕਿਸ ਤਰੀਕੇ ਨਾਲ ਜ਼ਾਹਿਰ ਕੀਤਾ ਵਾ, ਦਰਦ ਨਾਲ ਜ਼ਾਹਿਰ ਕੀਤਾ ਵਾ। ਇਹ ਦਰਦ ਹੈ, ਇਹ ਦਰਦ ਹੈ ਪੰਜਾਬ ਦੇ ਨੌਜਵਾਨਾਂ ਲਈ, ਇਹ ਦਰਦ ਹੈ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਬਾਈ ਅਸੀਂ ਇੱਥੇ ਰਹਿਣਾ ਹੀ ਨਹੀਂ। ਅੱਜ ਪੰਜਾਬ ਦੇ ਵਿੱਚ ਤੁਸੀਂ ਆਪਣੇ ਕੋਠੇ ਤੇ ਖੜ ਕੇ ਦੇਖ ਲਓ, ਤੁਹਾਨੂੰ ਚਿੱਟੇ ਰੰਗ ਦੇ ਬੱਲਬ ਹਰ ਚੌਂਕ 'ਚ, ਘਰ ਦੇ ਕਿਸੇ ਵੀ ਕੋਨੇ 'ਚ, ਕਿਸੇ ਵੀ ਕੋਨੇ 'ਚ ਖੜ ਕੇ ਦੇਖ ਲਿਓ, ਚਿੱਟੇ ਰੰਗ ਦੇ ਬੱਲਬ ਨਜ਼ਰ ਆ ਜਾਣਗੇ ਤੁਹਾਨੂੰ ਪੰਜਾਬ ਦੇ ਹਰ ਚੌਂਕ ਦੇ ਵਿੱਚ। ਆਹ ਦੇਖੋ ਠੇਕਾ ਆ ਗਿਆ। ਜੇ ਪੰਜਾਬ ਦੇ ਹਰ ਚੁਰਾਹੇ 'ਚ ਠੇਕਾ ਖੁੱਲ ਸਕਦਾ ਤਾਂ ਪੰਜਾਬ ਦੇ ਜਿਹੜੇ ਖਿਡਾਰੀ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ, ਉਹ ਨਸ਼ੇ ਵੱਲ ਨਾ ਜਾਣ ਤਾਂ ਕੀ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇਣਾ ਚਾਹੀਦਾ? ਜੇ ਇਹੋ ਜਿਹੇ ਤਰੁਣ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਏਗਾ, ਤਾਂ ਪੰਜਾਬ ਦੀ ਜਵਾਨੀਆਂ ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ ਦੋਸਤ, ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ, ਉਹ ਖੇਡਾਂ ਨੂੰ ਅਪਣਾਉਣਗੀਆਂ, ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ, ਦੇਸ਼ ਦਾ ਨਾਮ ਰੋਸ਼ਨ ਕਰਨਗੀਆਂ। ਪਰ ਇਹ ਹੋਏਗਾ ਤਾਂ ਹੀ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਦੋਸਤ, ਤਾਲੀ ਦੋ ਹੱਥਾਂ ਨਾਲ ਵੱਜਦੀ ਹੈ। ਜੇ ਸਾਡੇ ਸਿਆਸਤਦਾਨ ਤੇ ਸਾਡੇ ਲੀਡਰ, ਸਾਡੀਆਂ ਸਰਕਾਰੀ ਪਾਰਟੀਆਂ, ਸਾਡੀਆਂ ਜਿੰਨੀਆਂ ਵੀ ਸਿਆਸਤ ਪਾਰਟੀਆਂ ਹੈਗੀਆਂ, ਉਹ ਪੰਜਾਬ ਦੇ ਨੌਜਵਾਨਾਂ ਦਾ, ਖਿਡਾਰੀਆਂ ਦਾ ਸਾਥ ਦੇਣਗੀਆਂ।
ਸਰ, ਤੁਸੀਂ ਇੱਥੇ ਬੂਟ ਪਾਲਿਸ਼ ਕਰਾਇਆ, ਪੰਜਾਹ ਰੁਪਏ, ਸੌ ਰੁਪਏ ਤੇ ਪੰਜ ਸੌ, ਕੀ ਮਤਲਬ ਸੀਗਾ ਇਹਦਾ?
ਭਾਜੀ, ਜਿਹੜਾ ਪੰਜਾਹ ਰੁਪਏ ਬੂਟ ਪਾਲਿਸ਼ ਤੁਸੀਂ ਦੇਖਿਆ ਉੱਥੇ, ਪੰਜਾਹ ਰੁਪਏ ਬੂਟ ਪਾਲਿਸ਼ ਕਰਨ ਵਾਲਾ ਜਿਹੜਾ ਨੌਜਵਾਨ ਬੈਠਾ ਸੀਗਾ, ਉਹ ਪੰਜਾਹ ਰੁਪਏ ਇਸ ਲਈ ਲੈਂਦਾ ਪਿਆ ਸੀਗਾ ਕਿਉਂਕਿ ਉਹ ਪਲੱਸ ਟੂ ਹੈ, ਠੀਕ। ਸੌ ਰੁਪਇਆ ਜਿਹੜਾ ਲੈਂਦਾ ਪਿਆ ਸੀਗਾ ਉਹ ਗ੍ਰੈਜੂਏਟ ਹੈ, ਬੂਟ ਪਾਲਿਸ਼ ਕਰਦਾ ਪਿਆ। ਤੇ ਜਿਹੜਾ ਪੰਜ ਸੌ ਰੁਪਇਆ ਲੈਂਦਾ ਪਿਆ ਬਾਈ, ਅਠਾਰਾਂ ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ Hindustan ਦਾ, ਪੰਜਾਬ ਦਾ ਨਹੀਂ Hindustan ਦਾ ਇਕਲੌਤਾ ਪਲੇਅਰ, ਪੰਜ ਸੌ ਰੁਪਏ ਤਾਂ ਬਣਦਾ ਹੈ ਨਾ ਦੋਸਤ, ਪੰਜ ਸੌ ਰੁਪਏ ਤਾਂ ਬਣਦਾ ਹੈ ਨਾ ਦੋਸਤ। ਇਸੇ ਲਈ ਉਹ ਬੂਟ ਪਾਲਿਸ਼ਾਂ ਕਰਨ ਤੇ ਮਜਬੂਰ ਆਏ ਪੰਜਾਬ ਦੇ ਨੌਜਵਾਨ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਖੇਡਾਂ ਕਰਾ ਰਹੀ ਹੈ, ਤੁਸੀਂ ਕਹਿ ਰਹੇ, ਦੂਜੇ ਪਾਸੇ ਜਿਹੜੇ ਇੰਟਰਨੈਸ਼ਨਲ ਖਿਡਾਰੀ ਉਹਨਾਂ ਨੂੰ ਨੌਕਰੀਆਂ ਨਹੀਂ ਦੇ ਰਹੀ।
ਭਾਜੀ, ਖੇਡਾਂ ਕਰਾਉਣਾ ਤੇ ਅਸਲ ਪ੍ਰੈਕਟੀਕਲ ਆ ਤੁਹਾਡੇ ਸਾਹਮਣੇ ਹੈ, ਆ ਤੁਹਾਡੇ ਸਾਹਮਣੇ ਹੈ। ਇਹ ਮੈਂ ਨਹੀਂ ਬੋਲਦਾ ਪਿਆ, ਫੋਟੋ ਸੱਚ ਬੋਲਦੀ ਪਈ ਹੈ। ਅਠਾਰਾਂ ਖਿਡਾਰੀ ਸੀ ਜਿਨ੍ਹਾਂ ਨੇ ਡੰਡੇ ਤੇ ਬੁਛਾਰਾਂ ਖਾਧੀਆਂ ਸੀ, ਉਹਨਾਂ 'ਚ ਇੱਕ ਤਰੁਣ ਸ਼ਰਮਾ ਸੀ। ਅੱਜ ਕਿਹਨੂੰ ਨਹੀਂ ਪਤਾ ਤਰੁਣ ਸ਼ਰਮੇ ਬਾਰੇ? ਕਿਹੜੇ ਚੈਨਲ, ਕਿਹੜੇ ਮੀਡੀਆ, ਕਿਹੜੇ ਪੰਜਾਬ ਤੇ Hindustan 'ਚ ਤਰੁਣ ਸ਼ਰਮਾ ਨੂੰ ਕੋਈ ਨਹੀਂ ਜਾਣਦਾ, ਲੇਕਿਨ ਫਿਰ ਵੀ ਉਹਦਾ ਹੱਕ ਉਹਨੂੰ ਨਹੀਂ ਮਿਲਦਾ ਪਿਆ। ਸੱਚਾਈ ਇਹ ਹੈ ਦੋਸਤ, ਸੱਚਾਈ ਤੋਂ ਨਾ ਭੱਜੋ। ਅੱਖਾਂ ਦੇ ਅੱਗੇ ਜੇ ਤੁਸੀਂ ਹੱਥ ਰੱਖ ਲਓਗੇ ਤਾਂ ਕੀ ਸਾਹਮਣੇ ਟਰੱਕ ਨਹੀਂ ਆਊਗਾ? ਟਰੱਕ ਨੇ ਤਾਂ ਆਣਾ ਹੀ ਆਣਾ ਹੈ ਦੋਸਤ। ਸੱਚਾਈ ਇਹੀ ਹੈ, ਸੱਚਾਈ ਨੂੰ ਕਬੂਲ ਕਰੋ। ਔਰ ਮੈਂ ਫੇਰ ਕਹਾਂਗਾ, ਮੈਂ ਫੇਰ ਕਹਾਂਗਾ ਕਿ ਪੰਜਾਬ ਦੀ ਜਿਹੜੀ ਜਨਤਾ ਹੈ ਨਾ, ਇਹ ਸਰ ਤੇ ਬਿਠਾਉਂਦੀ ਵੀ ਬੜੀ ਜਲਦੀ ਹੈ ਤੇ ਲਾਹੁੰਦੀ ਵੀ ਬੜੀ ਜਲਦੀ ਹੈ। ਪੰਜਾਬ ਦੀ ਜਨਤਾ ਹੁਣ ਕੰਮ ਮੰਗਦੀ ਹੈ, ਡਿਵੈਲਪਮੈਂਟ ਮੰਗਦੀ ਹੈ, ਇਹ ਜਿਹੇ ਇਹੋ ਜਿਹੇ ਖਿਡਾਰੀਆਂ ਦਾ ਉਹਨਾਂ ਦਾ ਹੱਕ ਮੰਗਦੀ ਹੈ।
ਠੀਕ ਹੈ ਜੀ।
ਜੀ ਸਾਰਿਆਂ ਨੂੰ ਤੇ ਮੇਰਾ ਨਾਮ ਤਰੁਣ ਸ਼ਰਮਾ, ਮੈਂ ਪੈਰਾ ਕਰਾਟੇ ਦਾ ਖਿਡਾਰੀ ਹਾਂ ਜੀ। ਇੰਡੀਆ ਤੇ ਪੰਜਾਬ ਦਾ ਮੈਂ ਇਕਲੌਤਾ ਖਿਡਾਰੀ ਹਾਂ ਜਿਹਨੇ ਅਠਾਰਾਂ ਮੈਡਲ ਇਸ ਕੰਟਰੀ ਨੂੰ ਦਿੱਤੇ ਨੇ, ਇਸ ਸਟੇਟ ਦੀ ਝੋਲੀ ਪਾਏ ਨੇ, ਜਿਹ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ, ਜਿਹੜੀ ਏਸ਼ੀਅਨ ਕੰਟਰੀ 'ਚੋਂ ਰਿਕੋਗਨਾਈਜੇਸ਼ਨ ਨੇ। ਸੋ ਇਹਨਾਂ 'ਚੋਂ ਪਿਛਲੀ ਪਿਛਲੇ ਸਾਲ ਤੋਂ ਹੁਣ ਤੱਕ ਮੇਰੇ ਨਾਲ ਤਿੰਨ ਵਾਰ ਸਰਕਾਰ ਦੇ ਧੱਕਾ ਕਰਿਆ। ਜਦ ਮੈਂ ਏਸ਼ੀਆ 'ਚੋਂ ਖੇਡ ਕੇ ਆਉਣਾ ਤਾਂ ਮੈਨੂੰ ਇੱਕ ਲੈਟਰ ਆਉਂਦਾ ਜਿਹਦੇ ਵਿੱਚ ਡਾਇਰੈਕਟਰ ਸਪੋਰਟਸ ਪੰਜਾਬ ਵੱਲੋਂ ਤਿੰਨ ਡਿਪਾਰਟਮੈਂਟ ਨੂੰ ਸਿੱਧਾ ਸਿੱਧਾ ਲਿਖਿਆ ਜਾਂਦਾ ਹੈ ਕਿ ਗੌਰਮੈਂਟ ਦੇ ਅਧੀਨ ਇਸ ਨੂੰ ਕਿਤੇ ਨਾ ਕਿਤੇ ਸਰਕਾਰੀ ਜੋਬ ਲਈ ਐਡਜਸਟ ਕੀਤਾ ਜਾਵੇ। ਅੱਜ ਇੱਕ ਸਾਲ ਹੋ ਗਿਆ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਮੇਰਾ ਲੈਟਰ ਕਿੱਥੇ ਹੈ। ਦੂਜਾ, ਇੱਕ ਲਿਸਟ ਨਿਕਲਦੀ ਆ ਡਿਪਾਰਟਮੈਂਟ ਆਫ ਸਪੋਰਟਸ ਵੱਲੋਂ, ਆ ਮੈਂ ਕੈਮਰੇ ਤੇ ਦਿਖਾ ਦਿੰਦਾ ਤੁਹਾਨੂੰ। ਆ ਸੱਤਵੇਂ ਨੰਬਰ ਤੇ ਮੇਰਾ ਨਾਮ ਸੀਗਾ ਤਰੁਣ ਸ਼ਰਮਾ। ਇਹ ਲਿਸਟ ਹੈ ਕਰਾਟੇ ਕੋਚ, ਇਹ ਲਿਸਟ ਹੈ ਸਪੋਰਟਸ ਸੁਪਰਵਾਈਜ਼ਰ ਐਂਡ ਕੋਚ ਦੀ ਭਰਤੀ ਨਿਕਲੀ ਸੀ ਦੋ ਇਸੇ ਮਹੀਨੇ, ਤੀਜੇ ਮਹੀਨੇ 'ਚ, ਜਿਹੜੀ ਮੈਂ ਵੀ ਭਰੀ। ਉਹਦੇ ਵਿੱਚ ਲਿਖਿਆ ਗਿਆ ਸੀਗਾ ਕਿ ਤੁਸੀਂ ਐਲੀਜੀਬਲ ਹੋ ਇਸ ਪੋਸਟ ਦੇ ਲਈ। ਸ਼ੁਭਮ, ਇਸ ਪੋਸਟ ਦੇ ਲਈ ਤੁਸੀਂ ਐਲੀਜੀਬਲ ਹੋ। ਹੁਣ ਦੇਖੋ, ਇਹ 'ਚ ਮੈਂ ਤਾਂ ਸਿਲੈਕਸ਼ਨ ਨਹੀਂ ਕਰੀ, ਕਰੀ ਤਾਂ ਗਵਰਨਮੈਂਟ ਨੇ ਸੀਗੀ। ਤੇ ਹੁਣ ਕੀ ਹੁੰਦਾ, ਜਦ ਹਫਤਾ ਰਹਿ ਜਾਂਦਾ, ਉਹ ਤੋਂ ਬਾਅਦ ਮੇਰਾ ਲਿਸਟ 'ਚੋਂ ਨਾਮ ਕੱਟ ਦਿੱਤਾ ਜਾਂਦਾ। ਸੋ ਮੈਂ ਖੁਦ ਹੈਰਾਨ ਹੋ ਗਿਆ। ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ, ਉਹਨੇ ਸੁਸਾਈਡ ਕਰ ਲੈਣਾ ਸੀ, ਕਿਉਂਕਿ ਗੌਰਮੈਂਟ ਜੌਬ ਦਾ ਸੁਪਨਾ ਅੱਜ ਦੇ ਟਾਈਮ 'ਚ ਇੱਕ ਸੌ ਚਾਲੀ ਕਰੋੜ ਬੰਦੇ ਲੈਂਦੇ ਨੇ ਔਰ ਕੋਈ ਵਿਰਲਾ ਹੁੰਦਾ ਜਿਹੜਾ ਉਹ ਲੈਂਦਾ। ਬਟ ਮੈਂ ਟੁੱਟਿਆ ਨਹੀਂ, ਮੈਂ ਆਪਣਾ ਹੱਕ ਲਵਾਂਗਾ ਔਰ ਇਸੀ ਪੰਜਾਬ ਸਰਕਾਰ ਤੋਂ ਲਵਾਂਗਾ।